ਜਪਜੀ ਸਾਹਿਬ। ਏਕ ਓੰਕਾਰ satnam ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਅੱਠ ਗੁਣ ਦੱਸੇ ਨੇ, ਅੱਠਾਂ ਗੁਣਾਂ ਦੀ ਪ੍ਰਾਪਤੀ ਗੁਰ ਪ੍ਰਸਾਦ। ਗੁਰ ਪ੍ਰਸਾਦ ਤੋਂ ਭਾਵ ਗੁਰ ਸ਼ਬਦ ਦਾ ਗਿਆਨ, ਉਹ ਆਪਾਂ ਨੂੰ ਕਿਵੇਂ ਪ੍ਰਾਪਤ ਹੋਊ? ਰਬੀ ਬਾਣੀ ਨਾਲ ਜੁੜ ਕੇ। ਇੱਕ ਹੋ ਜਾਣਾ, ਸੱਚ ਦਾ ਗਿਆਨ ਹੋ ਜਾਣਾ, ਨਿਰਭਉ ਹੋ ਜਾਣਾ, ਨਿਰਵੈਰ ਹੋ ਜਾਣਾ, ਉਸ ਤੋਂ ਬਾਅਦ ਇਹ ਭਗਤੀ ਸ਼ੁਰੂ ਹੁੰਦੀ ਹੈ। ਪਰ ਗੁਣ ਸਾਡੇ 'ਚ ਕੋਈ ਵੀ ਨਹੀਂ ਹੁੰਦਾ, ਅਸੀਂ ਭਗਤ ਪਹਿਲਾਂ ਬਣ ਜਾਂਦੇ ਹਾਂ। ਭੇਖ ਕਰਕੇ ਸਾਨੂੰ ਹੰਕਾਰ ਪੈਦਾ ਹੋ ਜਾਂਦਾ ਹੈ। ਬਹੁਤ ਜ਼ਿਆਦਾ ਤਾਂ ਮੂਲ ਮੰਤਰ ਪੜ੍ਹ ਕੇ ਛੱਡ ਦਿੰਦੇ, ਕਹਿੰਦੇ ਮੂਲ ਮੰਤਰ ਪੜ੍ਹ ਲਿਆ ਭਾਈ। ਉਹ ਨਹੀਂ ਭਾਈ, ਮੂਲ ਹੁੰਦਾ ਅਸਲ, ਮੰਤਰ ਹੁੰਦੀ ਹੈ ਵਿਧੀ। ਇਹ ਮੂਲ ਆਪਣੇ ਹਰ ਵਿੱਚ ਲੈ ਹੋਣ ਦੀ ਵਿਧੀ ਹੈ। ਇੱਕ ਹੁਣ ਆਪਾਂ ਆਏ ਆ, ਇੱਕ ਦਾ ਬਾਣੀ ਆਪਾਂ ਨੂੰ ਗਿਆਨ ਕਰਾਉਂਦੀ ਹੈ। ਅੱਠਾਂ ਗੁਣਾਂ ਦੀ ਵਿਆਖਿਆ ਗ੍ਰੰਥ ਸਾਹਿਬ ਚੌਦਾਂ ਸੌ ਤੀਹ ਅੰਕ। ਆਓ ਸਾਰੇ ਮਿਲ ਕੇ ਰਬੀ ਬਾਣੀ ਨਾਲ ਜੁੜੀਏ ਔਰ ਸਮਝੀਏ, ਗੁਣਾਂ ਦੀ ਪ੍ਰਾਪਤੀ ਕਰੀਏ।